ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਾੜਾ ਸਾਹਿਬ ਆਇਆ, ਬਹੁਤ ਆਨੰਦ ਆਇਆ। ਅੱਜ ਮਹਾਪੁਰਸ਼ ਨੇ ਲੰਗਰ ਪਾਣੀ ਛਕਾਇਆ, ਬਹੁਤ ਪਿਆਰ ਬਹੁਤ ਹੈ, ਕਿਉਂਕਿ ਗੁਰੂ ਕੇ ਸਿੰਘ ਕਹੀਂ ਵੀ ਹੁੰਦਾ, ਇਹ ਜਾਤੀ ਪਾਤੀ ਨਹੀਂ ਦੇਖਤਾ, ਨਾ ਦੇਸੀ ਵਿਦੇਸੀ ਨਾ ਪਰਦੇਸੀ। ਜਿਹੜਾ ਕੁਛ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਸਦਾ ਸਿਰ ਪਰ ਹੱਥ ਰੱਖਦੇ ਸਿੰਘਾਂ ਪਰ, ਚਾਹੇ ਕਹੀਂ ਕੇ ਸਿੰਘ ਹੋਵੇ, ਸਿੰਘ ਸਾਜੇ ਜਾਂਦੇ ਆ ਤਾਂ ਸਭ ਮਿੱਤਰ ਪਿਆਰੇ ਹੋ ਜਾਂਦੇ ਆ। ਤੇ ਗੁਰੂ ਵਾਲਾ ਬਣੀਏ ਵੀਰ ਜੀ, ਨਸ਼ੇ ਪੱਤੇ ਛੱਡੀਏ। ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ, ਨਾ ਜਾਓ ਪੰਜਾਬ ਛੱਡ ਕੇ ਦੇਸਾਂ ਵਿਦੇਸਾਂ। ਤੇ ਦੇਖੋ ਵੀਰ ਜੀ, ਆਪਾਂ ਗੁਰੂ ਸਾਹਿਬ ਦਾ ਹੁਕਮਨਾਮਾ ਨਹੀਂ ਮੰਨਦੇ ਆ, ਪੈਸਾ ਚੱਲਦੇ ਸਿੱਖੀ ਨੂੰ ਰੋੜ ਦਿੰਦੇ ਆ, ਨਾਈ ਦਾ ਮੂਹਰੇ ਸਿਰ ਝੁਕਾਉਂਦੇ ਆ, ਕੇਸ ਕੇ ਬੇਅਦਬੀ ਕਰਦੇ ਆ। ਇਹ ਅੱਛੀ ਗੱਲ ਨਹੀਂ ਹੈ। ਜੇ ਗੁਰੂ ਸਾਹਿਬ ਨੇ ਚਾਰ ਪੁੱਤਰ ਵਾਰੀਆਂ, ਪੰਜਵਾਂ ਮਾਂ ਵਾਰੀਆਂ, ਛੇਵਾਂ ਬਾਪ ਵਾਰੀਆਂ, ਥੋੜਾ ਬਹੁਤ ਤੁਸੀਂ ਅਕਲ ਕਰੋ, ਨਹੀਂ ਤਾਂ ਮੁੜ ਕੇ ਪਛਤਾਊਂਗਾ ਤੁਸੀਂ ਦੋ ਸਾਲ ਕੇ बीच बीच में। ਆਉਣ ਵਾਲਾ समय ਬਹੁਤ ਪਛਤਾਉਣਾ ਪੈਣਾ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।